ਸਤਿ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਦੋਂ ਵੀ ਕਿਸੇ ਧਾਰਮਿਕ ਵਿਸ਼ੇ ਤੇ ਗੱਲ ਕਰਨੀ ਹੋਵੇ, ਸਪੈਸ਼ਲੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜ਼ਿਕਰ ਆਉਣਾ ਹੋਵੇ, ਤੇ ਮੈਂ ਇਸ ਰੂਪ ਦੇ ਵਿੱਚ ਆਉਂਦਾ ਹੁੰਨਾ ਤਾਂ ਕਿ ਬੇਅਦਬੀ ਨਾ ਹੋਵੇ, ਇਹ ਬਹੁਤ ਜ਼ਰੂਰੀ ਹੈ। ਅੱਜ ਗੱਲ ਜਿਹੜੀ ਕਰਨੀ ਆ, ਮੈਂ ਬੜੇ ਦਿਨਾਂ ਦਾ ਦੇਖ ਰਿਹਾ, ਕਿਉਂਕਿ ਇੱਕ ਮਸਲਾ ਐਕਚੁਅਲੀ ਬਣਿਆ ਨਹੀਂਗਾ, ਅਸੀਂ ਬਣਾ ਲਿਆ, ਉਹ ਮੁੱਦਾ ਬਣਾ ਲਿਆ ਸੀ, ਬਿਨਾਂ ਵਜ੍ਹਾ ਤੋਂ ਮੁੱਦਾ ਬਣਾ ਲਿਆ, ਕਿਉਂਕਿ ਅਸੀਂ ਗੁਰਦੁਆਰਿਆਂ ਨੂੰ ਵੀ ਵੰਡਣਾ ਸ਼ੁਰੂ ਕਰ ਦਿੱਤਾ, ਗੁਰੂਆਂ ਨੂੰ ਵੀ ਵੰਡਣਾ ਵੀ ਸ਼ੁਰੂ ਕਰ ਦਿੱਤਾ ਤੇ ਭੰਡਣਾ ਵੀ ਸ਼ੁਰੂ ਕਰ ਦਿੱਤਾ। ਇਹ ਸਾਡੀ ਬਦਕਿਸਮਤੀ ਹੈ। ਐਕਚੁਅਲੀ ਗੱਲ ਇਹ ਹੈ ਕਿ ਕੁਛ ਇੱਕ ਦਿਨਾਂ ਤੋਂ ਬਹੁਤ ਸੋਸ਼ਲ ਮੀਡੀਆ ਤੇ ਦੇਖਣ ਵਿੱਚ ਆ ਰਿਹਾ ਕਿ ਗੁਰੂ ਰਵਿਦਾਸ ਜੀ ਨੂੰ ਗੁਰੂ ਕਹਿਣਾ ਚਾਹੀਦਾ ਜਾਂ ਭਗਤ ਕਹਿਣਾ ਚਾਹੀਦਾ। ਇਸ ਚੀਜ਼ ਨੂੰ ਐਡਾ ਵੱਡਾ ਮਸਲਾ ਬਣਾ ਦਿੱਤਾ ਗਿਆ ਕਿ ਹਰ ਬੰਦਾ ਕਹਿੰਦਾ ਮੈਂ ਫਿਲਾਸਫਰ ਹਾਂ ਤੇ ਜੋ ਮੈਂ ਕਹੂੰਗਾ ਉਹੀ ਹੋਣਾ, ਉਹੀ ਸਹੀ ਆ। ਗੱਲ ਇਹ ਹੈ ਕਿ ਇਹ ਬਹੁਤ ਵੱਡੀ ਗੱਲ ਆ, ਜੇ ਅਸੀਂ ਸੋਚੀਏ ਤਾਂ ਇਸ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ ਆ ਕਿ ਸ੍ਰੀ ਗੁਰੂ ਰਵਿਦਾਸ ਜੀ ਦਾ ਬਾਣੀ ਉਹਨਾਂ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਆ। ਇਸ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ ਹੈ? ਬਾਣੀ ਦੇ ਵਿੱਚ ਜਦੋਂ ਵੀ ਗੁਰੂ ਰਵਿਦਾਸ ਜਾਂ ਭਗਤ ਰਵਿਦਾਸ ਕੁਛ ਵੀ ਕਹਿ ਲਈਏ, ਤੇ ਜਦੋਂ ਵੀ ਉਹਨਾਂ ਦਾ ਜ਼ਿਕਰ ਆਉਂਦਾ, ਉਹਨਾਂ ਦੀ ਬਾਣੀ ਦਾ ਜ਼ਿਕਰ ਆਉਂਦਾ, ਜਦੋਂ ਵੀ ਪੰਕਤੀਆਂ ਆਉਂਦੀਆਂ ਤੇ ਭਗਤ ਕਿਹਾ ਜਾਂਦਾ, ਬਾਣੀ ਦੇ ਵਿੱਚ ਭਗਤ ਕਿਹਾ ਜਾਂਦਾ। ਤੇ ਜੇ ਉਦੋਂ ਗੁਰੂਆਂ ਨੂੰ ਕੋਈ ਇਸ ਚੀਜ਼ ਦਾ ਗੁੱਸਾ ਨਹੀਂ ਲੱਗਾ, ਉਹਨਾਂ ਨੇ ਇਸ ਟੌਪਿਕ ਤੇ ਗੱਲ ਨਹੀਂ ਕੀਤੀ, ਤੇ ਅੱਜ ਅਸੀਂ ਕੌਣ ਹੁੰਨੇ ਆ? ਭਗਤ ਕੋਈ ਮਾੜਾ ਲਫ਼ਜ਼ ਨਹੀਂ ਆ। ਗੁਰੂ ਤੇ ਭਗਤ ਵਿੱਚ ਫਰਕ ਕੀ ਹੈ ਐਕਚੁਅਲੀ? ਪਰ ਅਸੀਂ ਬਿਨਾਂ ਵਜ੍ਹਾ ਅੱਜ ਕੱਲ੍ਹ ਬਸ ਜੇ ਇੱਕ ਬੰਦਾ ਕਰਦਾ ਹੈ ਗੱਲ ਤੇ ਬਸ ਉਸ ਗੱਲ ਨੂੰ ਗਾਂਹ ਤੋਂ ਗਾਂਹ, ਗਾਂਹ ਤੋਂ ਗਾਂਹ ਲਿਜਾ ਕੇ ਤੇ ਪਤਾ ਨਹੀਂ ਅਸੀਂ ਅੱਜ ਕੱਲ੍ਹ ਕੀ ਦਾ ਕੀ ਬਣਾਈ ਜਾਂਦੇ ਹਾਂ। ਮੈਂ ਜਦੋਂ ਵੀ ਵੀਡੀਓ ਸਾਹਮਣੇ ਆਉਂਦੀ ਆ ਤੇ ਸਾਡੇ ਬਾਣੀ, ਜਾਂ ਤਾਂ ਫਿਰ ਤੁਸੀਂ ਇਹ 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 ਕਹੋ ਕਿ ਬਾਣੀ ਕੱਢ ਦਿੱਤੀ ਜਾਵੇ ਗੁਰਬਾਣੀ ਦੇ ਵਿੱਚੋਂ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਬਾਣੀ ਕੱਢ ਦਿੱਤੀ ਜਾਵੇ, ਕਿ ਇਹ ਮਨਜ਼ੂਰ ਹੈ ਤੁਹਾਨੂੰ? ਸਭ ਤੋਂ ਪਹਿਲਾਂ ਮੈਂ ਦੱਸ ਦੇਵਾਂ ਕਿ ਇਹ ਨਾ ਕੋਈ ਸੋਚੇ ਕਿ ਪਤਾ ਨਹੀਂ ਇਹ ਕਿਹੜੀ ਗੱਲੋਂ ਇਹ ਗੱਲਾਂ ਕਰ ਰਿਹਾ, ਮੈਨੂੰ ਨਹੀਂ ਪਤਾ, ਹੋ ਸਕਦਾ ਤੁਸੀਂ ਮੈਨੂੰ ਵੀ ਚੰਗਾ ਮੰਦਾ ਕਹੋ, ਕਹਿਣਾ ਕਹਿ ਲਓ, ਤੁਹਾਡੀ ਮਰਜ਼ੀ ਆ। ਮੈਂ ਖੁਦ ਵੀ ਮਜ਼੍ਹਬੀ ਪਰਿਵਾਰ ਵਿੱਚੋਂ ਹੈਗਾ ਔਰ ਚਮਾਰ ਬਰਾਦਰੀ ਵਿੱਚ ਮੈਂ ਵਿਆਹਿਆ ਹੋਇਆ। ਹਾਲਾਂਕਿ ਮੈਂ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ, ਇਹਨਾਂ ਕੌਮਾਂ, ਮਜ਼ਹਬਾਂ, ਬਰਾਦਰੀਆਂ, ਬਰੂਦਰੀਆਂ ਚੱਕਰਾਂ ਚੋਂ ਮੈਂ ਬਹੁਤ ਦੂਰ ਜਾ ਚੁੱਕਿਆ। ਮੈਂ ਸਿਰਫ ਦੋ ਚੀਜ਼ਾਂ ਵਿੱਚ ਯਕੀਨ ਕਰਦਾ ਅੱਜ ਕੱਲ੍ਹ, ਇਨਸਾਨੀਅਤ ਤੇ ਰੱਬ ਦੇ ਵਿੱਚ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੈਂ ਬਹੁਤ ਮੰਨਦਾ, ਬਹੁਤ ਯਕੀਨ ਰੱਖਦਾ। ਤੇ ਕਿੱਡੀ ਸੋਹਣੀ ਗੱਲ ਆ ਕਿ ਗੁਰੂ ਰਵਿਦਾਸ ਜੀ ਦੀ ਬਾਣੀ, ਭਗਤ ਰਵਿਦਾਸ ਜੀ ਦੀ ਬਾਣੀ ਉਹਦੇ ਵਿੱਚ ਦਰਜ ਆ।
ਕਿੰਨੇ ਕਰਮਾਂ ਵਾਲੇ ਭਗਤ ਜਾਂ ਗੁਰੂ ਹੋਣਗੇ ਜਿਨ੍ਹਾਂ ਦੀਆਂ ਬਾਣੀਆਂ ਦਰਜ ਨੇ। ਪਰ ਅਸੀਂ ਪਤਾ ਨਹੀਂ ਕਿਸ ਬੰਦੇ ਨੇ ਪਹਿਲੀ ਵਾਰੀ ਇਹ ਗੱਲ ਕੀਤੀ ਹੋਏਗੀ ਕਿ ਭਗਤ ਨਹੀਂ ਕਹਿਣਾ, ਗੁਰੂ ਕਹਿਣਾ। ਦੇਖੋ, ਮੈਂ ਕੱਲ੍ਹ ਪਰਸੋਂ ਵੀਡੀਓ ਦੇਖ ਰਿਹਾ ਸੀਗਾ। ਹੁਣ ਅਸੀਂ ਜੇ ਜੇ ਕੁਛ ਜਿਹਨਾਂ ਜਿਹੜੇ ਗੁਰੂਆਂ ਨੂੰ ਮੰਨਦੇ ਨੇ, ਸਿਰਫ ਦਸ ਗੁਰੂਆਂ ਨੂੰ, ਜੇ ਉਹ ਵੀ ਮੁੱਦਾ ਉਠਾਉਣ ਤੇ ਉਠਾ ਸਕਦੇ ਨੇ। ਜਦੋਂ ਤੁਸੀਂ ਵੀਡੀਓ ਵਿੱਚ ਕਹਿੰਦੇ ਨੇ ਗੁਰੂਆਂ ਦੇ ਗੁਰੂ, ਗੁਰੂਆਂ ਦੇ ਗੁਰੂ ਰਵਿਦਾਸ ਜੀ ਕਹਿੰਦੇ ਹੋ ਨਾ, ਤੇ ਫਿਰ ਮੁੱਦਾ ਤੇ ਇਹ ਵੀ ਬਣ ਸਕਦਾ ਕਿ ਗੁਰੂਆਂ ਦੇ ਗੁਰੂ ਕਿੱਦਾਂ ਹੋਏ। ਮੈਂ ਸਿਰਫ ਇੱਕ ਸ਼ਾਂਤੀ ਜਿਹੀ ਦਾ ਮੈਸੇਜ ਦੇਣ ਵਾਸਤੇ ਵੀਡੀਓ ਬਣਾ ਰਿਹਾ ਕਿ ਇਹਨਾਂ ਚੱਕਰਾਂ ਵਿੱਚ ਨਾ ਪਵੋ। ਇਹਨਾਂ ਨੇ ਇਹ ਜਿਹੜੀਆਂ ਕੌਮਾਂ ਮਜ਼ਹਬਾਂ ਦੇ ਚੱਕਰਾਂ ਵਿੱਚ ਪੈ ਕੇ ਤੁਸੀਂ ਅੱਜ ਕੱਲ੍ਹ ਪਤਾ ਹੀ ਨਹੀਂ ਆਪੋ ਆਪਣਾ ਗੁਰੂ ਹਰ ਬੰਦਾ ਲਈ ਫਿਰਦਾ, ਸਾਡਾ ਰਵਿਦਾਸ, ਸਾਡਾ ਗੁਰੂ ਗੋਬਿੰਦ, ਸਾਡੀ ਸਿੱਖੀ। ਯਾਰ ਕਿਹੜੇ ਚੱਕਰਾਂ ਵਿੱਚ ਪੈ ਗਏ ਹੋ ਤੁਸੀਂ? ਜਦੋਂ ਗੁਰੂ ਸਾਹਿਬਾਨ ਸਨ, ਉਹਨਾਂ ਦਾ ਤਾਂ ਐਕਚੁਅਲੀ ਪੈਗਾਮ ਹੀ ਇਹ ਸੀਗਾ ਏਕਤਾ ਦਾ। ਗੁਰਬਾਣੀ ਵਿੱਚ ਤੁਸੀਂ ਪੜ੍ਹਦੇ ਵੀ ਹੋ, ਸੁਣਦੇ ਵੀ ਹੋ, ਪਰ ਅਮਲ ਨਹੀਂ ਕਰਦੇ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਇਹਦਾ ਮਤਲਬ ਕੀ ਹੈ ਯਾਰ? ਜੇ ਤੁਹਾਨੂੰ ਸਮਝ ਹੀ ਨਹੀਂ ਆਉਣਾ ਤੇ ਫਿਰ ਕੀ ਫਾਇਦਾ ਸੁਣਨ ਦਾ, ਤੇ ਕੀ ਫਾਇਦਾ ਗੁਰਦੁਆਰਿਆਂ ਵਿੱਚ ਜਾ ਕੇ ਬੈਠਣ ਦਾ, ਆਪਣਾ ਸਮਾਂ ਬਰਬਾਦ ਕਰਨ ਦਾ, ਜੇ ਅਸੀਂ ਉਹਦੇ ਤੇ ਅਮਲ ਹੀ ਨਹੀਂ ਕਰਨਾ। ਤੁਸੀਂ ਦੁਨੀਆ ਸਾਰੀ ਵੰਡ ਲਈ ਆ, ਕੌਮਾਂ ਮਜ਼ਹਬਾਂ ਤੇ ਲੜੀ ਜਾ ਰਹੇ ਹੋ, ਲੜੀ ਜਾ ਰਹੇ ਹੋ, ਇੰਨੇ ਕੁ ਵਿਹਲੇ ਹੋ ਤੁਸੀਂ, ਤੇ ਹੁਣ ਗੁਰੂਆਂ ਦੀਆਂ ਵੀ ਵੰਡੀਆਂ ਪਾ ਲਈਆਂ ਤੁਸੀਂ, ਗ੍ਰੰਥਾਂ ਦੀਆਂ ਵੀ ਵੰਡੀਆਂ ਪਾ ਲਈਆਂ, ਗੁਰਦੁਆਰਿਆਂ ਦੀਆਂ ਵੀ ਵੰਡੀਆਂ ਪਾ ਲਈਆਂ। ਕੀ ਕੀ ਵੰਡੋਗੇ ਯਾਰ? ਇੰਨਾ ਕੁ ਅਸੀਂ ਅੱਜ ਕੱਲ੍ਹ ਵਿਤਕਰੇ ਪਾ ਲਏ ਨੇ ਕਿ ਇਨਸਾਨ ਲੱਭਣਾ ਮੁਸ਼ਕਿਲ ਹੋ ਗਿਆ, ਇਨਸਾਨ ਨੂੰ ਲੱਭਣਾ ਮੁਸ਼ਕਿਲ ਹੋ ਗਿਆ, ਕੋਈ ਇਨਸਾਨ ਤੇ ਰਿਹਾ ਹੀ ਨਹੀਂ ਗਾ ਹੁਣ। ਫਿਰ ਕਹਿੰਦੇ ਹੋ ਤੁਸੀਂ ਇਹ ਦੂਜੇ ਧਰਮਾਂ ਵਿੱਚ ਜਾਂਦੇ ਨੇ, ਫਿਰ ਕੀ ਕਰੇ ਬੰਦਾ ਦੱਸੋ? ਜਾਏਗਾ ਨਾ ਜਿੱਥੇ ਥੋੜ੍ਹਾ ਸਕੂਨ ਮਿਲਦਾ ਉੱਥੇ ਜਾਏਗਾ ਹੀ ਨਾ। ਤੁਸੀਂ ਗੋਲਕਾਂ ਕਰਕੇ ਲੜੀ ਜਾਂਦੇ ਹੋ, ਪੈਸਿਆਂ ਕਰਕੇ ਲੜੀ ਜਾਂਦੇ ਹੋ, ਗੁਰਦੁਆਰਿਆਂ ਦੇ ਨਾਵਾਂ ਤੋਂ ਲੜੀ ਜਾਂਦੇ ਹੋ, ਬਾਣੀਆਂ ਤੋਂ ਲੜੀ ਜਾਂਦੇ ਹੋ। ਗੁਰੂ ਤੇ ਭਗਤ ਵਿੱਚ ਕੀ ਫਰਕ ਆ ਦੱਸੋ? ਹੁਣ ਜਿਹੜਾ ਸਿੱਧੂ ਸਾਹਿਬ, ਉਹ ਤੁਹਾਨੂੰ ਪਤਾ ਉਹ ਉਹ ਗੁਰੂ ਸ਼ੁਰੂ ਇੱਥੇ ਹੁੰਦੇ ਨੇ, ਹੈਨਾ? ਤੇ ਭਗਤ ਤੁਹਾਡੇ ਕਹਿਣ 'ਚ ਹੀ ਫਰਕ ਆ। ਹੁਣ ਉਹ ਉਹ ਇੱਦਾਂ ਕਹਿੰਦੇ ਨੇ, ਉਹ ਗੁਰੂ ਕੀ ਹਾਲ ਆ, ਹੈਨਾ? ਉਹਨਾਂ ਦਾ ਬੜਾ ਤਕੀਆ ਕਲਾਮ ਆ ਇਹ, ਤੇ ਬਸ ਕਹਿਣ 'ਚ ਫਰਕ ਆ। ਉਹ ਹੁਣ ਗੁਰੂਆਂ ਨੂੰ ਥੋੜ੍ਹਾ ਕਹਿੰਦੇ ਨੇ ਇੱਦਾਂ, ਤੇ ਭਗਤ ਵੀ ਕਹਿਣ ਵਿੱਚ ਫਰਕ ਆ। ਭਗਤ ਉਹਨਾਂ ਨੂੰ ਵੀ ਕਿਹਾ ਜਾਂਦਾ ਜਿਹੜੇ ਕੁਛ ਇੱਕ ਮੰਦਬੁੱਧੀ ਜਿਹੜੇ ਲੋਕ ਹੁੰਦੇ ਨੇ, ਯਾਰ ਇਹ ਬੰਦਾ ਭਗਤ ਆ।
ਉਹਦੇ ਵਿੱਚ ਕੀ ਮਾੜਾ ਦੱਸੋ? ਸ਼੍ਰੀ ਗੁਰੂ ਰਵਿਦਾਸ ਜੀ, ਮੈਂ ਬਹੁਤ ਉਹਨਾਂ ਦਾ ਭਗਤ ਹਾਂ, ਸਤਿਕਾਰ ਕਰਦਾ ਹਮੇਸ਼ਾ ਹੀ ਉਹਨਾਂ ਦੀ ਬਾਣੀ ਦਾ ਵੀ। ਮੈਂ ਜਿਵੇਂ ਦੱਸਿਆ ਕਿ ਮੈਂ ਤੇ ਵਿਆਹਿਆ ਵੀ ਚਮਿਆਰਾਂ ਦੇ ਪਰਿਵਾਰ ਵਿੱਚ ਹੋਇਆ, ਮੇਰੇ ਸਹੁਰੇ ਨੇ ਚਮਿਆਰ ਬਿਰਾਦਰੀ ਦੇ ਵਿੱਚ ਮੈਂ ਵਿਆਹਿਆ ਹੋਇਆ। ਮੈਂ ਬਹੁਤ ਡਰਦਾ ਡਰਦਾ ਅੱਜ ਗੱਲ ਕਰ ਰਿਹਾ ਕਿਉਂਕਿ ਅਸੀਂ ਪੁੱਠੀਆਂ ਗੱਲਾਂ ਬਹੁਤ ਕਰਨ ਲੱਗ ਪੈਂਦੇ ਹਾਂ। ਜੇ ਕੋਈ ਚੰਗੀ ਗੱਲ, ਕੋਈ ਚੰਗਾ ਸੁਨੇਹਾ ਦੇਣਾ ਚਾਹੁੰਦਾ, ਉਹ ਸਾਨੂੰ ਪਚਦਾ ਨਹੀਂਗਾ। ਜੇ ਅਸੀਂ ਹੁਣੇ ਸੋਹਣਾ ਗੰਦ ਮੰਦ ਜਿਹਾ ਬਕਣ ਲੱਗ ਪਈਏ, ਉਹ ਤੁਹਾਨੂੰ ਬੜਾ ਚੰਗਾ ਲੱਗਣਾ। ਸੋ ਰੱਬ ਦਾ ਵਾਸਤਾ, ਮੈਂ ਛੋਟਾ ਜਿਹਾ ਮੈਸੇਜ ਦੇਣਾ, ਇਹ ਸਮਝਣਾ ਨਹੀਂ ਸਮਝਣਾ ਉਹ ਤੁਹਾਡੀ ਜ਼ਿੰਮੇਵਾਰੀ ਹੈ। ਮੈਂ ਕੁਛ ਨਹੀਂ ਕਹਿ ਸਕਦਾ ਕਿਉਂਕਿ ਤੁਹਾਨੂੰ ਕੋਈ ਨਹੀਂ ਸਮਝਾ ਸਕਦਾ। ਰੱਬ ਦਾ ਵਾਸਤਾ, ਜਿੱਥੇ ਦੁਨੀਆ ਟਿਕੀ ਹੈ, ਜਿੱਥੇ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ, ਅਸੀਂ ਮੈਂ ਤਾਂ ਚਲੋ ਮੇਰੀ ਚਾਲੀ ਪੰਤਾਲੀ ਪੰਜਾਹ ਸਾਲ ਉਮਰ ਹੋਏਗੀ, ਸਾਡੇ ਦਾਦੇ ਪੜਦਾਦੇ ਸਾਰੇ ਨੇ ਜੋ ਸਤਿਕਾਰ ਬਣਿਆ ਹੋਇਆ ਨਾ ਗੁਰੂਆਂ ਦਾ ਸਾਡੇ ਦਿਲ ਦੇ ਵਿੱਚ, ਦਿਮਾਗ ਦੇ ਵਿੱਚ, ਰੱਬ ਦਾ ਵਾਸਤਾ ਉਹੀ ਬਣਿਆ ਰਹਿਣ ਦਿਓ। ਹੁਣ ਬਹੁਤੇ ਵੱਡੇ ਫਿਲਾਸਫਰ ਨਾ ਬਣੋ, ਪਤਾ ਨਹੀਂ ਆਉਣ ਵਾਲੇ ਸਮੇਂ ਵਿੱਚ ਤੁਸੀਂ ਗੁਰੂਆਂ ਦੀਆਂ ਸਾਰੀਆਂ ਜਿਹੜੀਆਂ ਗੱਲਾਂ, ਸਾਰਾ ਹੀ ਕੁਛ ਜੋ ਸਾਡੇ ਦਿਮਾਗ ਦੇ ਵਿੱਚ ਬੈਠਾ ਉਹ ਬਦਲ ਹੀ ਦੇਣਾ। ਉਹਨਾਂ ਦੀਆਂ ਕੁਰਬਾਨੀਆਂ ਤੇ ਉਂਗਲਾਂ ਉਠਾਉਣ ਲੱਗ ਪਏ ਹੋ ਤੁਸੀਂ, ਗ੍ਰੰਥਾਂ ਤੇ ਉਂਗਲੀਆਂ ਉਠਾਉਣ ਲੱਗ ਪਏ ਹੋ ਤੁਸੀਂ, ਉਹਨਾਂ ਦੀ ਬਾਣੀ ਤੇ ਉਂਗਲੀਆਂ ਉਠਾਉਣ ਲੱਗ ਪਏ ਹੋ ਤੁਸੀਂ, ਉਹਨਾਂ ਦੀਆਂ ਸ਼ਕਲਾਂ ਤੇ ਉਂਗਲਾਂ ਉਠਾਉਣ ਲੱਗ ਪਏ ਹੋ ਤੁਸੀਂ, ਉਹਨਾਂ ਦੀਆਂ ਜਿਹੜੇ ਦੁਨੀਆ ਵਾਸਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਹ, ਸਾਰੀ ਉਮਰ ਲੰਘਾਤੀ ਉਦਾਸੀਆਂ ਕਰਦੇ ਨੇ, ਸਾਂਝੀਵਾਲਤਾ ਦਾ ਪੈਗਾਮ ਦਿੰਦਿਆਂ ਨੇ, ਤੁਸੀਂ ਉਹਨਾਂ ਚੀਜ਼ਾਂ ਤੇ ਵੀ ਉਂਗਲਾਂ ਉਠਾਉਣ ਲੱਗ ਪਏ ਹੋ। ਕਿੱਥੇ ਕੁ ਤੱਕ ਜਾਵਾਂਗੇ ਅਸੀਂ ਯਾਰ? ਸਾਰੀਆਂ ਜਿਹੜੇ ਤੁਸੀਂ ਅੱਜ ਕਹਿੰਦੇ ਹੋ ਕਿ ਭਗਤ ਭਗਤ ਕਿਉਂ ਕਹਿੰਦੇ ਹੋ, ਗੁਰੂ ਕਹਿਣਾ ਚਾਹੀਦਾ, ਤੁਹਾਡੇ ਦਾਦੇ ਪੜਦਾਦੇ ਤੁਹਾਡੇ ਵੱਡੇ ਵੀ ਭਗਤ ਹੀ ਕਹਿੰਦੇ ਰਹੇ ਨੇ। ਜੇ ਬਾਣੀ ਦੇ ਵਿੱਚ ਹੀ ਭਗਤ ਆਉਂਦਾ ਹਰ ਵਾਰੀ, ਤਾਂ ਫਿਰ ਕਿੱਦਾਂ ਬਦਲਿਆ ਜਾਵੇ ਉਹਨੂੰ? ਕੀ ਉਹਦੇ ਵਿੱਚ ਕੀ ਨਿਰਾਦਰ ਕੀ ਹੈ? ਆਲਰੇਡੀ ਬਹੁਤ ਸਾਰੇ ਸਿੱਖ ਜਥੇਬੰਦੀਆਂ ਜਾਂ ਸਿੱਖ ਜਿਹੜੇ ਲੋਕ ਨੇ ਉਹ ਕਹਿਣ ਲੱਗ ਪਏ ਨੇ ਫਿਰ ਆਪਣੀ ਬਾਣੀ ਕੱਢ ਲਓ। ਫਿਰ ਇੱਕ ਦਿਨ ਇੱਦਾਂ ਹੋਏਗਾ ਕਿ ਜਿਨ੍ਹਾਂ ਨੇ ਬਾਣੀਆਂ ਪਤਾ ਨਹੀਂ ਕਿੰਨਾ ਕੁ ਕੰਮ ਕੀਤਾ ਹੋਏਗਾ ਉਹਨਾਂ ਨੇ ਬਾਣੀਆਂ ਨੂੰ ਜੋੜਨ ਵਾਸਤੇ, ਕਿੰਨੇ ਸਾਲ ਲਾਏ ਹੋਣਗੇ, ਕੀ ਕੀ ਉਹਨਾਂ ਨੇ ਸੋਚ ਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਤਿਆਰ ਕੀਤਾ ਹੋਏਗਾ। ਐਵੇਂ ਹੀ ਥੋੜ੍ਹਾ ਬਾਣੀਆਂ ਪੈ ਗਈਆਂ। ਉਦੋਂ ਵੀ ਲੱਖਾਂ ਕਰੋੜਾਂ ਪੈਗੰਬਰ ਸਨ, ਉਹਨਾਂ ਦੀਆਂ ਬਾਣੀਆਂ ਨਹੀਂ ਪੈ ਗਈਆਂ। ਕਹਿੰਦੇ ਬਾਬੇ ਬੁੱਲੇ ਸ਼ਾਹ ਦੀ ਬਾਣੀ ਵੀ ਲੈ ਕੇ ਆਏ ਸੀਗੇ ਕਿ ਇਹ ਵੀ ਬਾਣੀ ਪਾਓ, ਪਰ ਨਹੀਂ ਪਾਈਆਂ ਗਈਆਂ। ਕਿੰਨੇ ਕਰਮਾਂ ਵਾਲੇ ਉਹ ਸੰਤ ਮਹਾਤਮਾ ਹੋਣਗੇ ਜਿਨ੍ਹਾਂ ਦੀ ਬਾਣੀ ਦਰਜ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਤੇ ਤੁਸੀਂ ਅੱਜ ਕੱਲ੍ਹ ਬਾਣੀ ਕਢਾਉਣ ਦੇ ਚੱਕਰਾਂ ਵਿੱਚ ਪਏ ਹੋਏ ਹੋ ਯਾਰ। ਕਮਾਲ ਹੀ ਆ। ਮੈਂ ਬੋਲਣਾ ਨਹੀਂ ਚਾਹੁੰਦਾ ਸੀ, ਪਰ ਅੱਜ ਮੈਂ ਕਿਹਾ ਚਲੋ ਗੱਲ ਕਰਕੇ ਦੇਖਦੇ ਹਾਂ ਤੁਹਾਡਾ ਕੀ ਰਿਐਕਸ਼ਨ ਆ। ਜੇ ਕੋਈ ਚੰਗਾ ਕਮੈਂਟ ਕਰੋਗੇ ਠੀਕ ਹੈ, ਨਹੀਂ ਤਾਂ ਮੈਨੂੰ ਕੋਈ ਫਰਕ ਨਹੀਂ ਪੈਣਾ, ਕਿਉਂਕਿ ਮੈਂ ਤੇ ਜਿੱਥੇ ਜੁੜਿਆ ਜੁੜਿਆ ਹਾਂ। ਮੈਂ ਜਿਵੇਂ ਦੱਸਿਆ, ਮੈਂ ਦੋ ਚੀਜ਼ਾਂ ਨਾਲ ਅੱਜ ਕੱਲ੍ਹ ਜੁੜਿਆ ਹੋਇਆ। ਮੈਂ ਕਿਸ ਧਰਮ ਨਾਲ ਵਾਬਸਤਾ ਮੈਨੂੰ ਕਈ ਵਾਰੀ ਕਹਿਣਾ ਪੈ ਜਾਂਦਾ ਦੱਸਣ ਵਾਸਤੇ, ਅਦਰਵਾਈਜ਼ ਮੈਂ ਯਕੀਨ ਨਹੀਂ ਕਰਦਾ ਇਹਨਾਂ ਗੱਲਾਂ ਵਿੱਚ। ਮੈਂ ਸਿਰਫ ਦੋ ਚੀਜ਼ਾਂ ਨਾਲ ਜੁੜਿਆ, ਇਨਸਾਨੀਅਤ ਤੇ ਰੱਬ, ਦੋ ਚੀਜ਼ਾਂ ਨਾਲ ਬਸ।
ਹੋਰਾਂ 'ਚ ਮੈਂ ਪਰਵਾਹ ਨਹੀਂ ਕਰਦਾ ਜਿਹੜੇ ਡਰਾਮੇ ਜਿਹੇ ਚੱਲਦੇ ਨੇ। ਸੋ ਮੰਨਣਾ ਨਹੀਂ ਮੰਨਣਾ ਤੁਹਾਡੀ ਆਪਣੀ ਮਰਜ਼ੀ ਆ, ਪਰ ਮੇਰੇ ਮੇਰੇ ਹਿਸਾਬ ਨਾਲ ਬਿਨਾਂ ਵਜ੍ਹਾ ਦਾ ਤੁਸੀਂ ਇਹ ਮੁੱਦਾ ਉਠਾਇਆ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।